ਇੱਕ ਮਹੀਨਾ ਪਹਿਲਾਂ ਹਸਪਤਾਲ 'ਚ ਰਹੇ, ਜਿੱਥੇ ਅੱਠ ਲੱਖ ਖਰਚਿਆ। ਹੁਣ ਛੇ ਮਹੀਨੇ ਹੋ ਗਏ ਘਰੇ ਪੱਟੀਆਂ ਕਰਦਿਆਂ ਨੂੰ, ਪਰ ਇਹਨਾਂ ਛੇ ਮਹੀਨਿਆਂ 'ਚ ਨੀਤੂ ਰਾਣੀ ਦੀ ਅੱਖ ਆ ਜਿਹੜੀ ਉਹ ਬਿਲਕੁਲ ਗਲ ਗਈ। ਹੁਣ ਅੱਖ ਦਾ ਵੀ ਆਪਰੇਸ਼ਨ ਹੋਣਾ ਤੇ ਇਹ ਸਰੀਰ ਤੇ ਜਿਹੜੇ ਏਡੇ ਏਡੇ ਵੱਡੇ ਜ਼ਖਮ ਹੋ ਗਏ ਆ, ਉਹਦੀਆਂ ਵੀ ਸਰਜਰੀਆਂ ਹੋਣੀਆਂ। ਇੱਕ ਦਿਨ ਗੈਸ ਚੱਲਦਾ ਰਹਿ ਗਿਆ ਸਿਲੰਡਰ, ਉਹ ਸਾਰਾ ਰੂਮ ਦੇ ਵਿੱਚ, ਰਸੋਈ ਦੇ ਵਿੱਚ ਗੈਸ ਭਰ ਗਈ। ਜਦੋਂ ਇਹ ਗੁਰੂ ਘਰ ਤੋਂ ਵਾਪਸ ਆ ਕੇ ਇਹਨਾਂ ਨੇ ਸਵਿਚ ਔਨ ਕੀਤੀ ਤਾਂ ਉਹ ਸਾਰੇ ਕਮਰੇ 'ਚ ਅੱਗ ਹੀ ਅੱਗ ਲੱਗ ਗਈ ਤੇ ਉਹ ਸਾਰਾ ਮੱਚ ਗਿਆ ਸੀ ਭੈਣ ਦਾ ਪਿੰਡਾ। ਆ ਉਂਗਲਾਂ ਦੇਖੋ, ਅੰਗੂਠੇ ਜਮਾਂ ਪਿਘਲ ਹੀ ਗਏ ਜਿਵੇਂ ਮੋਮਬੱਤੀ ਪਿਘਲਦੀ ਹੁੰਦੀ ਆ, ਹਨਾ। ਸਾਡੀ ਬੇਨਤੀ ਹੈ ਜੀ ਆਲੇ ਦੁਆਲੇ ਦੇ ਇਲਾਕੇ ਦੇ ਪਿੰਡਾਂ ਦੇ ਵਿੱਚ ਰਹਿੰਦੀ ਭੈਣਾਂ ਨੂੰ ਖਾਸ ਕਰਕੇ ਵੀ ਜਦੋਂ ਨੀਤੂ ਭੈਣ ਦੀ ਅਸੀਂ ਪਾਰਲਰ ਦੀ ਓਪਨਿੰਗ ਵੀ ਕਰਾਂਗੇ, ਅਸੀਂ ਉੱਥੇ ਮਾਰਾਂਗੇ ਵੀ ਗੇੜਾ, ਵੀ ਤੁਸੀਂ ਪਲੀਜ਼ ਇਹਦੇ ਕੋਲੇ ਸਪੋਰਟ ਕਰੋ। ਜਿਹੜੇ ਪਹਿਲਾਂ ਆਉਂਦੇ ਸੀ ਉਹ ਆ ਕੇ ਮਿਲ ਕੇ ਜਾਓ, ਇਹਨੂੰ ਹੌਸਲਾ ਹੀ ਦੇ ਕੇ ਜਾਓ ਵੀ ਨੀਤੂ ਕੋਈ ਨਾ ਤੂੰ ਖੋਲ ਦੁਕਾਨ, ਅਸੀਂ ਤੇਰੇ ਨਾਲ ਆ। ਸਿਹਤ ਠੀਕ ਹੈ?
ਹਾਂਜੀ, ਸਾਰਾ ਕੁਛ।
ਤੂੰ ਵਾਲ ਬੂਲ ਬੜੇ ਸੋਹਣੇ ਬਣਾਏ ਆ, ਤੇ ਪਾਰਲਰ ਵਾਲੀ ਨੀਤੂ ਬਣੀ ਫਿਰਦੀ ਅੱਜ ਤਾਂ।
ਹਾਂਜੀ, ਵਾਲ ਤਾਂ ਹੁਣ ਤਾਂ ਹੋਣ ਲੱਗ ਗਏ, ਵਾਲਾਂ 'ਤੇ ਰਬੜ ਪੈਣ ਲੱਗ ਗਈ ਥੋੜ੍ਹੀ ਜਿਹੀ।
ਹੈਂ,
ਵਾਲਾਂ 'ਤੇ ਰਬੜ ਪੈਣ ਲੱਗ ਗਈ ਹੁਣ।
ਵਾਲਾਂ ਤੇ ਰਬੜ ਪੈਣ ਲੱਗ ਗਈ।
ਹਾਂਜੀ।
ਚੱਲ ਸ਼ੁਕਰ ਆ ਮੇਰੀ ਭੈਣ, ਠੀਕ ਆ ਤੂੰ ਹੁਣ?
ਹਾਂਜੀ, ਉੱਦਾਂ ਤਾਂ ਵੀਰ ਜੀ ਮੈਂ ਠੀਕ ਆ, ਵਧੀਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਬਾਪੂ ਕਿਵੇਂ ਆ ਤੇਰੀ ਧੀ?
ਠੀਕ ਹੈ ਜੀ, ਮਿਹਰਬਾਨੀ।
ਹਾਂ ਵੀ ਤੇਰੀ ਮੰਮੀ ਕਿਵੇਂ ਆ? ਠੀਕ ਆ। ਹੁਣ ਮੰਮੀ ਦੀ ਸਪੋਰਟ ਕਰਦੀ ਹੁੰਦੀ ਆ ਤੂੰ?
ਨਹੀਂ ਵੀਰ ਜੀ, ਮੈਨੂੰ ਪੈਂਦੀ ਐ ਮੂਹਰੋਂ।
ਅੱਛਾ, ਲੜਦੀ ਆ, ਕੰਨ ਖਿੱਚਦੇ ਤੇਰੇ ਮੈਂ। ਤੇਰੀ ਮੰਮੀ ਨੂੰ ਬਾਬਾ ਜੀ ਨੇ ਦੁਬਾਰਾ ਭੇਜਿਆ, ਇੱਕ ਵਾਰੀ ਆਪਦੇ ਕੋਲੇ ਸੱਦ ਲਿਆ ਸੀ, ਤੇਰੀ ਖਾਤਰ ਭੇਜਿਆ। ਉਹ ਕਹਿੰਦੇ ਵੀ ਲੋੜ ਆ ਧੀ ਨੂੰ ਆਪਣੀ ਮਾਂ ਦੀ।
ਨਾਨੇ ਨੂੰ ਫੋਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਸਾਡੀ ਨੀਤੂ ਭੈਣ ਨੂੰ ਤੁਸੀਂ ਸਾਰੇ ਜਾਣਦੇ ਹੋ। ਮੈਂ ਖਾਸ ਬੇਨਤੀ ਕਰਦਾ ਜੀ, ਝੋਰੜਾਂ ਪਿੰਡ ਆ, ਲੱਖਾ ਪਿੰਡ ਆ, ਉਹ ਇਲਾਕੇ ਦੇ ਵਿੱਚ ਜਿਹੜੇ ਆਲੇ ਦੁਆਲੇ ਪਿੰਡ ਪੈਂਦੇ ਆ, ਚਰਾਲਾ, ਉਹਨਾਂ ਨੂੰ ਤੁਸੀਂ ਸਾਰੇ ਸਾਡੀਆਂ ਭੈਣਾਂ ਖਾਸ ਕਰਕੇ ਹੈ ਨਾ, ਆਪਾਂ ਬਿਊਟੀ ਪਾਰਲਰ ਤੇ ਜਾਂਦੇ ਹਾਂ ਜਾਂ ਬੁਟੀਕ ਤੇ ਜਾਂਦੇ ਹਾਂ ਤਾਂ ਉਸ ਥਾਂ ਤੇ ਜਾਇਆ ਕਰੋ ਜਿੱਥੇ ਕਿਸੇ ਦਾ ਭਲਾ ਵੀ ਹੋ ਜਾਵੇ ਨਾ। ਕੱਪੜੇ ਤਾਂ ਆਪਾਂ ਸਮਾਉਣੇ ਹੀ ਆ ਜਾਂ ਪਾਰਲਰ ਤੇ ਜਾਣਾ, ਪਰ ਆਪਾਂ ਉਹਨਾਂ ਭੈਣਾਂ ਕੋਲੇ ਜਾਈਏ ਜਿੱਥੇ ਜ਼ਰੂਰਤਮੰਦ ਵੀ ਹੋਣ, ਜਿਨ੍ਹਾਂ ਦੀ ਮਦਦ ਵੀ ਹੋ ਜਾਵੇ। ਨੀਤੂ ਭੈਣ ਇੱਕ ਬਹੁਤ ਵਧੀਆ ਪਾਰਲਰ ਚਲਾਉਂਦੀ ਸੀਗੀ, ਆਪਣੇ ਬੱਚਿਆਂ ਨੂੰ ਪਾਲਦੀ ਸੀ। ਇੱਕ ਬੇਟਾ ਇੱਕ ਬੇਟੀ ਆ। ਹਸਬੈਂਡ ਥੋੜ੍ਹੇ ਜਿਹੇ ਆਪਣੇ ਆਪ ਜੋਗੇ ਆ, ਵੀ ਜਿੰਨਾ ਕਮਾਉਂਦੇ ਨੇ ਖਾ ਲੈਂਦੇ ਨੇ। ਤੇ ਭੈਣ ਆਪਣਾ ਵਧੀਆ ਬੱਚਿਆਂ ਦੀ ਪਰਵਰਿਸ਼ ਕਰ ਰਹੀ ਸੀ। ਇੱਕ ਦਿਨ ਗੈਸ ਚੱਲਦਾ ਰਹਿ ਗਿਆ ਸਿਲੰਡਰ, ਉਹ ਸਾਰਾ ਰੂਮ ਦੇ ਵਿੱਚ, ਰਸੋਈ ਦੇ ਵਿੱਚ ਗੈਸ ਭਰ ਗਈ। ਜਦੋਂ ਇਹ ਗੁਰੂ ਘਰ ਤੋਂ ਵਾਪਸ ਆ ਕੇ ਇਹਨਾਂ ਨੇ ਸਵਿਚ ਔਨ ਕੀਤੀ ਤਾਂ ਉਹ ਸਾਰੇ ਕਮਰੇ 'ਚ ਅੱਗ ਹੀ ਅੱਗ ਲੱਗ ਗਈ ਤੇ ਉਹ ਸਾਰਾ ਮੱਚ ਗਿਆ ਸੀ ਭੈਣ ਦਾ ਪਿੰਡਾ। ਆ ਉਂਗਲਾਂ ਦੇਖੋ, ਅੰਗੂਠੇ ਜਮਾਂ ਪਿਘਲ ਹੀ ਗਏ ਜਿਵੇਂ ਮੋਮਬੱਤੀ ਪਿਘਲਦੀ ਹੁੰਦੀ ਆ, ਹਨਾ। ਸਾਰੀ ਛਾਤੀ, ਢਿੱਡ, ਪੱਟ, ਮੰਨ ਲਓ ਸੱਤਰ ਪਰਸੈਂਟ ਬਰਨ ਹੋ ਗਈ ਸੀ ਭੈਣ, ਡੀ ਐਮ ਸੀ ਰਹੀ, ਛੇ ਸੱਤ ਲੱਖ ਰੁਪਈਆ ਵੀ ਪਿੰਡ ਚੋਂ ਇਕੱਠਾ ਕਰਕੇ, ਰਿਸ਼ਤੇਦਾਰੀਆਂ ਚੋਂ ਇਕੱਠਾ ਕਰਕੇ ਲਾਇਆ ਬਾਪੂ ਨੇ, ਪਰ ਹਾਲਾਤ ਬਦ ਤੋਂ ਬਦਤਰ ਹੋ ਗਏ, ਪੈਸੇ ਵੀ ਮੁੱਕ ਗਏ, ਅਖੀਰ ਨੂੰ ਘਰੇ ਲਿਆ ਕੇ ਪਾ ਲਿਆ। ਤਿੰਨ ਚਾਰ ਮਹੀਨੇ ਘਰੇ ਪਾਈ ਰੱਖੀ ਭੈਣ, ਉਵੇਂ ਪੱਟੀਆਂ ਕੱਪੜਿਆਂ ਕੁੱਪੜਿਆਂ ਦੀਆਂ ਕਰਦੇ ਰਹੇ, ਤੜਫਦੀ ਰਹੀ। ਤਾਂ ਫਿਰ ਇੱਕ ਦਿਨ ਬਾਪੂ ਸਾਡੇ ਕੋਲੇ ਪਹੁੰਚਿਆ ਇੱਥੇ, ਬਾਪੂ ਨੇ ਸਾਡੇ ਨਾਲ ਗੱਲ ਕੀਤੀ, ਵੀਡੀਓ ਸਾਂਝੀ ਕੀਤੀ ਸਾਡੇ ਨਾਲ ਵੀ ਆਹ ਹਾਲ ਆ ਮੇਰੀ ਬੇਟੀ ਦੇ। ਫਿਰ ਇੱਥੇ ਬੁਲਾਇਆ। ਅਸੀਂ ਤਾਂ ਕੌਣ ਸੀ ਇਲਾਜ ਕਰਾਉਣ ਵਾਲੇ, ਕਰਾਉਣ ਵਾਲਾ ਤਾਂ ਉੱਪਰ ਵਾਲਾ, ਉਹਨਾਂ ਨੇ ਪਤਾ ਨਹੀਂ ਕਿਹਨੇ ਬਿੱਲ ਦਿੱਤੇ ਆ ਭੈਣ ਦੇ, ਕਿਹਨੇ ਕਿਵੇਂ ਆ ਕੇ ਇਲਾਜ ਕਰਾਇਆ। ਅਸੀਂ ਤਾਂ ਸਿਰਫ ਇੱਕ ਸੁਨੇਹਾ ਸੰਗਤ ਤੱਕ ਪਹੁੰਚਦਾ ਕੀਤਾ। ਤੇ ਨੀਤੂ ਭੈਣ ਦੀਆਂ ਫਿਰ ਇੱਥੇ ਦੋ ਸਰਜਰੀਆਂ ਹੋਈਆਂ। ਪਹਿਲੀ ਸਰਜਰੀ ਫੇਲ ਹੋ ਗਈ ਸੀ, ਫਿਰ ਦੂਜੀ ਸਰਜਰੀ ਕਰਾਈ। ਫਿਰ ਇੱਥੇ ਕਿੰਨੇ ਮਹੀਨੇ ਰਹੇ ਸੀ?
ਇੱਥੇ ਅੱਠ ਮਹੀਨੇ, ਅੱਠ ਅੱਠ ਨੌ ਮਹੀਨੇ।
ਅੱਠ ਮਹੀਨੇ ਭੈਣ ਇੱਥੇ ਰਹੀ ਹੈ ਤੇ ਅੱਠ ਮਹੀਨੇ ਆਈ ਸੀ ਯੂ ਦੇ ਵਿੱਚ ਹੀ ਰਹੀ ਹੈ ਭੈਣ। ਆਈ ਸੀ ਯੂ ਦੇ ਵਿੱਚ ਬੈੱਡ ਤੇ ਜੇ ਆਪਾਂ ਗੱਲ ਕਰੀਏ, ਇੱਕ ਹਸਪੀਟਲ 'ਚ ਰਹਿਣਾ ਹੋਵੇ ਤੇ ਚਾਰ ਤੋਂ ਪੰਜ ਹਜ਼ਾਰ ਰੁਪਏ ਡੇਲੀ ਦਾ ਖਰਚਾ ਹਸਪੀਟਲ ਦਾ, ਬੈੱਡ ਦਾ। ਤੇ ਉਸ ਹਿਸਾਬ ਨਾਲ ਜੇ ਦੇਖੀਏ ਤਾਂ ਲੱਖਾਂ ਰੁਪਈਆ ਨਾ ਭੈਣ ਦੇ ਸਕਦੀ ਸੀ, ਨਾ ਅਸੀਂ ਦੇ ਸਕਦੇ ਸੀ। ਪਰ waheguru ਨੇ ਸਾਨੂੰ ਅੰਦਰ ਛੋਟਾ ਜਿਹਾ ਇੱਕ ਅੱਠ ਬੈੱਡਾਂ ਦਾ ਆਈ ਸੀ ਯੂ ਬਣਾ ਕੇ ਦਿੱਤਾ ਹੋਇਆ ਤੇ ਉੱਥੇ ਫਿਰ ਭੈਣ ਦੀ ਡਰੈਸਿੰਗ ਹੋਣੀ, ਟਰੀਟਮੈਂਟ ਸਾਡੇ ਡਾਕਟਰ ਤੁਸ਼ਾਰ ਅਗਰਵਾਲ ਜੀ ਨੇ, ਉਹਨਾਂ ਦੀ ਟੀਮ ਨੇ, ਡਾਕਟਰ ਟਾਜ ਇਹਨਾਂ ਨੇ ਸਰਜਰੀ ਕੀਤੀ, ਉਹਨਾਂ ਨੇ ਸਾਰਿਆਂ ਨੇ ਰਲ ਕੇ ਬਹੁਤ ਸਪੋਰਟ ਕੀਤੀ, ਸਾਡੇ ਵਲੰਟੀਅਰ ਨੇ, ਖਾਸ ਕਰਕੇ ਨੀਤੂ ਭੈਣ ਦੇ ਮੰਮੀ ਨੇ, ਉਹਨੇ ਵੀ ਛੇ ਸੱਤ ਮਹੀਨੇ ਸੂਰਜ ਹੀ ਨਹੀਂ ਦੇਖਿਆ, ਅੰਦਰ ਹੀ ਇਹਦੇ ਕੋਲੇ ਰਹਿੰਦੀ ਸੀ ਬੈਠੀ ਵਿਚਾਰੀ। ਤੇ ਬਾਪੂ ਚਲੋ ਆਪਦੀ ਦੁਕਾਨ ਦਕੂਨ ਕਰਦਾ ਸੀ ਤੇ ਸਾਰਿਆਂ ਨੇ ਜਾਣੀ ਕਿ ਰਲ ਕੇ ਸੰਘਰਸ਼ ਲੜਿਆ ਤੇ ਅੱਜ ਨੀਤੂ ਭੈਣ ਹੁਣ ਠੀਕ ਆ। ਹੁਣ ਇਹ ਦੱਸਦੀ ਆ ਮੈਂ ਆਪਦੇ ਵਾਲ ਵਾਹ ਲੈਂਦੀ ਆ। ਮਤਲਬ ਇਹ ਹੱਥ ਨਾਲ ਇੰਨਾ ਕੰਮ ਨਹੀਂ ਕਰ ਸਕਦੀ, ਪਰ ਇਹ ਕਿਸੇ ਕੁੜੀ ਨੂੰ ਰੱਖਿਆ, ਕਿਸੇ ਨੂੰ ਨਾਲ ਰੱਖ ਸਕਦੀ ਆ ਹੁਣ ਤੂੰ ਚਲਾਈਏ ਜੇ ਦੁਕਾਨ ਤੇਰੀ?
ਹਾਂਜੀ ਬਾਈ ਜੀ, ਐਂ ਤਾਂ ਮੈਂ ਹੁਣ ਜਿਵੇਂ ਭਾਂਡੇ ਭੁੰਡੇ ਤਾਂ ਆਪ ਧੋ ਲੈਂਦੀ ਹਾਂ ਅਤੇ ਝਾੜੂ ਨਹੀਂ ਫੜਿਆ ਜਾਂਦਾ ਮੈਥੋਂ।
ਬਸ ਤੂੰ ਆਪਣੀ ਦੁਕਾਨ ਤੇ ਬਹਿਣਾ ਹੀ ਆ।
ਵੀ ਮਤਲਬ ਉਹ ਤਾਂ ਦੱਸ ਸਕਦੀ, ਮੈਨੂੰ ਆਏ ਸੀਗਾ, ਮੈਂ ਉਹਨੂੰ ਕਿਹਾ ਸੀਗਾ, ਮੈਂ ਕਿਹਾ ਮੈਂ ਫੇਸ਼ੀਅਲ ਵੀ ਆਪ ਕਰ ਸਕਦੀ ਹਾਂ ਅਤੇ ਮਤਲਬ।
ਔਰ ਉੱਥੇ ਆਪਾਂ ਜਿਵੇਂ ਇੱਕ ਦੋ ਨਹੀਂ, ਪਰ ਜਿਵੇਂ ਤੂੰ ਕੁੜੀ ਰੱਖ ਲਵੇਂ ਇੱਕ ਐਕਸਪਰਟ, ਉਹਨੂੰ ਤਨਖਾਹ ਦੇ ਦੇਵੇਂ, ਤੂੰ ਦੁਕਾਨ ਤੇ ਬੈਠੇ ਲੋਕ ਆਉਣ, ਮੰਨ ਲਓ ਆਪਾਂ ਜਿਹੜੀ ਕੁੜੀ ਰੱਖਣੀ ਆ ਉਹ ਪੂਰੀ ਵਧੀਆ ਹੋਵੇ, ਹਨਾ?
ਹਾਂਜੀ ਹਾਂਜੀ ਹਾਂਜੀ। ਠੀਕ ਹੈ। ਹਾਂਜੀ ਹਾਂਜੀ। ਹਾਂਜੀ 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 ਹਾਂਜੀ।
ਕਿਉਂਕਿ ਬਹੁਤ ਸਾਰੀਆਂ ਭੈਣਾਂ ਜਿਹੜੀਆਂ ਤਨਖਾਹ ਤੇ ਕੰਮ ਕਰਦੀਆਂ।
ਹਾਂਜੀ ਹਾਂਜੀ।
ਤੂੰ ਇਦਾਂ ਦਾ ਕੋਈ ਉਪਰਾਲਾ ਕਰ ਲੈ, ਦੁਕਾਨ ਤਾਂ ਤੇਰੀ ਹੈਗੀ ਉੱਥੇ, ਹਨਾ?
ਠੀਕ ਹਾਂਜੀ। ਹਾਂਜੀ।
ਕੋਈ ਸਮਾਨ ਚਾਹੀਦਾ, ਕਿੱਟਾਂ ਚਾਹੀਦੀਆਂ, ਉਹ ਅਸੀਂ ਲੈ ਦਾਂਗੇ।
ਠੀਕ ਠੀਕ। ਠੀਕ ਹੈ।
ਜੋਤ ਕਿੱਥੇ ਗਈ? ਉਹ ਭੈਣ ਨੂੰ ਲੈ ਕੇ ਦੇਣਾ ਸਮਾਨ ਆਪਾਂ ਨਾ, ਪਾਰਲਰ ਦੀ ਜਿਹੜੀ ਕਿੱਟ ਹੁੰਦੀ ਹੈ। ਭੈਣ ਜੀ ਤੁਸੀਂ ਵੀ ਥੋੜਾ ਦੇਖ ਕੇ, ਕੋਈ ਨਾ ਅਸੀਂ ਤੈਨੂੰ ਸਮਾਨ ਲੈ ਦਾਂਗੇ, ਤੂੰ ਇੱਕ ਵਾਰੀ ਸ਼ੁਰੂ ਕਰ, ਠੀਕ ਆ?
ਹਾਂਜੀ ਹਾਂਜੀ।
waheguru ਮਿਹਰ ਕਰਨਗੇ, ਤੂੰ ਆਪਦੀ ਕਮਾਈ ਆਪ ਕਰਨੀ ਲੱਗ, ਠੀਕ ਆ?
ਹਾਂਜੀ। ਹਾਂਜੀ ਬਾਈ ਹਾਂਜੀ।
ਤੇ ਆ ਸਾਡੀ ਬੇਨਤੀ ਹੈ ਜੀ ਆਲੇ ਦੁਆਲੇ ਦੇ ਇਲਾਕੇ ਦੇ ਪਿੰਡਾਂ ਦੇ ਵਿੱਚ ਰਹਿੰਦੀ ਭੈਣਾਂ ਨੂੰ ਖਾਸ ਕਰਕੇ ਵੀ ਜਦੋਂ ਨੀਤੂ ਭੈਣ ਦੀ ਅਸੀਂ ਪਾਰਲਰ ਦੀ ਓਪਨਿੰਗ ਵੀ ਕਰਾਂਗੇ, ਅਸੀਂ ਉੱਥੇ ਮਾਰਾਂਗੇ ਵੀ ਗੇੜਾ, ਵੀ ਤੁਸੀਂ ਪਲੀਜ਼ ਇਹਦੇ ਕੋਲੇ ਸਪੋਰਟ ਕਰੋ। ਜਿਹੜੇ ਪਹਿਲਾਂ ਆਉਂਦੇ ਸੀ ਉਹ ਆ ਕੇ ਮਿਲ ਕੇ ਜਾਓ, ਇਹਨੂੰ ਹੌਸਲਾ ਹੀ ਦੇ ਕੇ ਜਾਓ ਵੀ ਨੀਤੂ ਕੋਈ ਨਾ ਤੂੰ ਖੋਲ ਦੁਕਾਨ, ਅਸੀਂ ਤੇਰੇ ਨਾਲ ਆ। ਇਹ ਬੇਨਤੀ ਹੈ ਜੀ ਹੱਥ ਜੋੜ ਕੇ, ਹਨਾ? ਬਾਕੀ ਉਹ ਤਸਵੀਰਾਂ ਦੇਖੋ ਜਿਹੜੀਆਂ ਅਸੀਂ ਤੁਹਾਨੂੰ ਦਿਖਾ ਨਹੀਂ ਸਕਦੇ, ਬਲਰ ਕੀਤੀਆਂ ਹੋਈਆਂ, ਪਰ ਮਹਿਸੂਸ ਕਰਿਓ।
ਕੱਲ੍ਹ ਰੋਂ।
ਨੀਤੂ ਦਿਖਾਈ ਅੱਖ, ਅੱਖ ਜਮਾਂ ਹੀ ਗਲ ਗਈ ਪੁੱਤ, ਹੁਣ ਇਸ ਅੱਖ ਤੋਂ ਬਿਲਕੁਲ ਨਹੀਂ ਦੀਂਦਾ ਤੈਨੂੰ।
ਇਹ ਦੇਖੀ ਹੁਣ ਮਾੜਾ ਮੋਟਾ ਲਾਈਟ ਦਿੰਦੀ ਆ,
ਮਾੜੀ ਮੋਟੀ ਦਿੰਦੀ ਆ, ਮਾੜੀ ਜਿਹੀ, ਜਮਾਂ ਹੀ ਮਾੜੀ ਜਿਹੀ।
ਤੇ ਇਹਦੇ ਅੱਖ ਬਾਰੇ ਕੀ ਕਿਹਾ ਡਾਕਟਰਾਂ ਨੇ ਜੀ?
ਉਹ ਕਹਿੰਦੇ ਜੇ ਇਲਾਜ ਕਰਾ ਲਓਗੇ ਤਾਂ ਵਧੀਆ ਹੁਣ।
ਲੁਧਿਆਣੇ ਦਾ।
ਅੱਖ ਦਾ?
ਹਾਂਜੀ ਹਾਂ।
ਅੱਛਾ।
ਜਾਂਦੀ ਸੀ ਤਿੰਨ ਅਹ ਤਿੰਨ ਸਾਢੇ ਤਿੰਨ ਮਹੀਨੇ ਤੋਂ ਆ। ਪਹਿਲਾਂ ਜਾਂਦੀ ਸੀ।
ਪਹਿਲਾਂ ਠੀਕ ਸੀ, ਨਿਗਾਹ ਠੀਕ ਸੀਗੀ, ਵਧੀਆ ਸੀ, ਪੰਜ ਮਹੀਨੇ ਨਿਗਾਹ ਠੀਕ ਸੀਗੀ।
ਮੂੰਹ ਵੀ ਸਾਰਾ ਖਰਾਬ ਸੀ ਨਾ, ਸੜਿਆ ਹੋਇਆ ਸੀ।
ਆ ਸਾਰਾ ਥੱਲੋਂ
ਫਿਰ ਜ਼ਿਆਦਾ ਸਫਾਈ ਸਫੂਈ ਕਰਦੇ ਤੇ ਤੇਜ਼ਾਬ ਤੇ ਉਹਦੇ ਨਾਲ ਸਾਫ਼ ਕਰਦੇ ਸੀ ਨਾ ਜਿਹਦੇ ਨਾਲ।
ਬੀਟਾਡੀਨ,
ਹਾਂ, ਅਹ ਨਹੀਂ ਜੀ, ਬੀਟਾਡੀਨ ਨਾਲ ਨਹੀਂ, ਇੱਕ ਹੋਰ ਆ ਬੋਤਲ।
ਨਹੀਂ
ਇੱਕ ਉਹ ਪਾਉਂਦੇ ਹੋਣੇ ਜੀ ਹਾਈਡਰੋਜਨ ਝੱਗ ਜੀ।
ਹਾਏ ਸੰਤਰੀ ਜੀ ਰੰਗ।
ਹਾਂਜੀ। ਨਹੀਂ, ਸੰਤਰੀ ਜੀ ਬੋਤਲ ਹੈ ਇਹ। ਆਹ ਫੋਟੋ ਦਿਖਾ ਦਿਓ ਇੱਕ।
ਸੈਵਲੋਨ
ਇਹ ਉਹਦੇ ਨਾਲ ਸਾਫ਼ ਕਰਦੇ ਹੁੰਦੇ ਸੀ।
ਨਿਗਾਹ ਮੇਰੀ ਜਮਾਂ ਹੀ ਇੱਧਰ ਵਧੀਆ ਸੀਗੀ, ਪੰਜ ਮਹੀਨੇ ਠੀਕ ਰਹੀ ਆ। ਉਹਨੇ ਜਦੋਂ ਵਿੱਚ ਪਾਤਾ ਉਹ ਨੀਵੇਂ ਆ।
ਵਾਹ ਨੀ ਨੀਤੂ ਰਾਣੀਏ, ਨੀਤੂ
ਬਹੁਤ ਤਕਲੀਫ ਆ ਵੀਰ ਜੀ, ਮੈਨੂੰ ਬਹੁਤ ਤਕਲੀਫ ਆ।
ਕੋਈ ਨਾ ਪੁੱਤ, ਕੋਈ ਨਾ। ਹੁਣ ਤੂੰ ਸਾਡੇ ਕੋਲ ਆ ਗਈ ਆ ਭਰਾਵਾਂ ਕੋਲੇ, ਫਿਕਰ ਨਹੀਂ ਕਰਨਾ, ਬਾਬਾ ਜੀ ਮਿਹਰ ਕਰਨਗੇ, ਇੱਥੋਂ ਬਿਲਕੁਲ ਠੀਕ ਕਰਕੇ ਭੇਜਣਾ ਆਪਾਂ ਨੀਤੂ ਨੂੰ, ਠੀਕ ਆ? ਨੀਤੂ ਨੂੰ ਬਾਬਾ ਜੀ ਤੰਦਰੁਸਤ ਕਰਕੇ ਭੇਜਣਗੇ ਤੈਨੂੰ। ਹੁਣ ਬਾਬਾ ਨੰਦ ਸਿੰਘ ਜੀ ਨੇ ਭੇਜਿਆ ਇੱਥੇ, ਤੇ ਸਾਡੇ ਤੇ ਵੀ ਬਾਬਾ ਨੰਦ ਸਿੰਘ ਜੀ ਕਿਰਪਾ ਕਰਨ।
ਹਾਂਜੀ।
ਅਸੀਂ ਸੈਵਲੋਨ ਹੀ ਹੈ ਜੀ, ਸੈਵਲੋਨ ਅੱਖ 'ਚ ਚਲੇ ਗਏ ਤਾਂ ਬਹੁਤ ਗਲਤ ਹੋ ਗਿਆ ਕੰਮ ਫਿਰ ਤਾਂ ਹੀ।
ਕੋਈ ਇਸੇ ਦਾ ਹੀ ਅਸੀਂ ਅੰਦਾਜ਼ਾ ਲਾ।
ਇਹ ਰੋਜ਼ ਸਾਫ਼ ਕਰਦੇ ਸੀ ਸੈਵਲੋਨ ਨਾਲ ਇਹਦਾ ਫੇਸ। ਇਹਨਾਂ ਨੂੰ ਕਿਹੜਾ ਵਿਚਾਰਿਆਂ ਨੂੰ ਪਤਾ ਸੀਗਾ ਜੀ, ਜਿਵੇਂ ਡਾਕਟਰ ਨੇ ਇੱਕ ਵਾਰੀ ਕੀਤਾ ਇਹਨਾਂ ਨੇ ਕਾਪੀ ਕਰ ਲਿਆ ਉਦੋਂ ਬਾਅਦ ਬਸ।
ਡਾਕਟਰ ਨਹੀਂ ਸੀਗਾ ਉਹ ਜਿਹੜਾ ਪੱਟੀਆਂ ਕਰਦਾ ਸੀਗਾ।
ਕੋਈ ਨਾ ਨਹੀਂ ਤੂੰ ਹੁਣ ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿਣਾ, ਕਿਸੇ ਨੂੰ ਕੁਛ ਨਹੀਂ ਕਹਿਣਾ, ਕੋਈ ਗੱਲ ਨਹੀਂ।
ਡਾ
ਤੇਰੇ ਕਰਮਾਂ ਦਾ ਦੁੱਖ ਸੀ ਜਿਹੜਾ ਉਹ ਆਪਣੇ ਪੱਲੇ ਪਿਆ, ਆਪਾਂ ਹੁਣ ਕੱਟਣਾ ਇਹ। ਅਸੀਂ ਤੇਰੇ ਭਰਾ ਤੇਰੇ ਨਾਲ ਆ, ਠੀਕ ਆ?
ਠੀਕ।
ਫਿਕਰ ਨਹੀਂ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਠੀਕ ਹੈ ਭੈਣੇ, ਬੈਠੋ ਤੁਸੀਂ।